ਆਹ ਵੀਡੀਓ ਦੇ ਵਿੱਚ ਵੇਖੋ ਤੁਸੀਂ, ਕੁੜੀ ਕਿਵੇਂ ਮਦਦ ਕਰਦੀ ਆ ਪੁਲਿਸ ਵਾਲਿਆਂ ਦੀ। ਜੇ ਪੁਲਿਸ ਵਾਲਿਆਂ ਨੇ ਇਹਨਾਂ ਦੀ ਮਦਦ ਕੀਤੀ ਆ ਤਾਂ ਕੁੜੀ ਨੇ ਇਹਨਾਂ ਦੀ ਕਿੰਨੀ ਕੁ ਮਦਦ ਕੀਤੀ ਆ, ਇਹਦੇ ਬਾਰੇ ਜਾਣਕਾਰੀ ਤੁਸੀਂ ਕਮੈਂਟਾਂ 'ਚ ਦੇਣੀ ਆ। ਪਹਿਲੇ ਵੀਡੀਓ ਪੂਰੀ ਵੇਖੋ। ਆ ਨੌਜਵਾਨ ਇੱਥੇ ਪਹੁੰਚਦੇ ਆ, ਗੱਡੀ ਦੇ ਕੋਲ ਪਹੁੰਚਦੇ ਆ ਔਰ ਨੌਜਵਾਨ ਸਰਦਾਰ ਪੁਲਿਸ ਵਾਲੇ ਨੇ ਔਰ ਗੱਡੀ ਦੇ ਕੋਲ ਪਹੁੰਚਦੇ ਆ ਕਿ ਗੱਡੀ ਰੋਡ ਦੇ ਉੱਤੇ ਬੰਦ ਹੋ ਜਾਂਦੀ ਆ ਲਾਈਟਾਂ ਦੇ ਕੋਲ, ਔਰ ਪੁਲਿਸ ਮੁਲਾਜ਼ਮ ਦੀ ਡਿਊਟੀ ਆ ਕਿ ਰੋਡ ਦੀਆਂ ਲਾਈਟਾਂ ਜਿਹੜੀਆਂ ਵਾ, ਇੱਥੇ ਜਾਮ ਨਹੀਂ ਲੱਗਣਾ ਚਾਹੀਦਾ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ, ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਿਭਾਉਂਦੇ ਹੋਏ, ਸਰਦਾਰਾਂ ਨੇ ਬੜਾ ਵਧੀਆ ਇੱਕ ਮਿਸਾਲ ਪੈਦਾ ਕਰਨ ਦਾ ਸਬਕ ਲੋਕਾਂ ਨੂੰ ਦਿੱਤਾ। ਦੱਸ ਦਈਏ ਕਿ ਉਹਨਾਂ ਨੇ ਬਹੁਤ ਵਧੀਆ ਪ੍ਰਕਿਰਿਆ ਨਿਭਾਈ ਆ। ਗੱਡੀ ਦੀ ਜਿਹੜੀ ਬੰਦ ਹੋਈ ਦੀ ਸਿਚੁਏਸ਼ਨ ਸੀ, ਉਸ ਨੂੰ ਸਮਝਿਆ ਔਰ ਧੱਕਾ ਲਗਾ ਕੇ ਇਹਨਾਂ ਦੀ ਗੱਡੀ ਜਿਹੜੀ ਆ ਉਹ ਸਟਾਰਟ ਕਰਵਾ ਦਿੱਤੀ ਆ। ਦੋਨਾਂ ਪੁਲਿਸ ਮੁਲਾਜ਼ਮਾਂ ਨੇ ਕੋਈ ਕਿੰਤੂ ਪਰੰਤੂ, ਕੋਈ ਹਵਾਬਾਜ਼ੀ ਵਾਲੀ ਗੱਲ ਨਹੀਂ ਕਰੀ। ਤੇ ਜੇ ਇੱਥੇ ਗੱਲ ਕਰ ਦਈਏ ਗੱਡੀ ਦੀ, ਤਾਂ ਗੱਡੀ ਦੀ ਮਾਲਕਣ ਆ ਕੁੜੀ। ਕੁੜੀ ਦੀ ਉਮਰ ਭਾਵੇਂ ਘੱਟ ਹੈ, ਲੇਕਿਨ ਦੱਸ ਦਈਏ ਕਿ ਕਿਤੇ ਨਾ ਕਿਤੇ ਕੁੜੀ ਦੀ ਵੀ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਦੀ ਮਦਦ ਕਰਨੀ। ਕੁੜੀ ਦਾ ਵੀ ਫਰਜ਼ ਸੀ ਉਸ ਗੱਡੀ ਨੂੰ ਥੋੜਾ ਜਿਹਾ ਹੱਥ ਲਗਾਉਣਾ। ਸਿਰਫ ਪੁਲਿਸ ਵਾਲਿਆਂ ਨੇ ਧੱਕਾ ਲਗਾਇਆ ਤਾਂ ਕੁੜੀ ਆਰਾਮ ਨਾਲ ਗੱਡੀ 'ਚ ਬੈਠੀ ਆ ਤਾਂ ਚਲੀ ਗਈ। ਕੁੜੀ ਨੇ ਇੱਕ ਵਾਰ ਨਹੀਂ ਵੇਖਿਆ ਕਿ ਦੋ ਮੁਲਾਜ਼ਮਾਂ ਕੋਲੋਂ ਧੱਕਾ ਲੱਗ ਜਾਏਗਾ ਜਾਂ ਨਹੀਂ, ਜੇ ਮੈਂ ਵੀ ਇੱਕ ਹੱਥ ਲਗਾ ਲਵਾਂ ਤੇ ਹੋ ਸਕਦਾ ਮੇਰੀ ਸਪੋਰਟ ਹੋ ਜਾਵੇ, ਤਾਂ ਪੁਲਿਸ ਵਾਲਿਆਂ ਦਾ ਵੀ ਮਾਣ ਰਹਿ ਜਾਣਾ ਸੀ ਕਿ ਗੱਡੀ ਸਟਾਰਟ ਕਰ ਦਿੱਤੀ ਆ। ਜੇ ਦੋਨਾਂ ਕੋ ਗੱਡੀ ਸਟਾਰਟ ਨਾ ਹੁੰਦੀ ਤਾਂ ਕੀ ਵੇਖਣਾ ਸੀ ਇਹਨਾਂ ਨੇ? ਫਿਰ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਬਾਹਰ ਆਉਣੀਆਂ ਸੀ ਕਿ ਪੁਲਿਸ ਮੁਲਾਜ਼ਮ ਦੋ ਐ, ਇਹ ਇਹਨਾਂ ਕੋਲੋਂ ਗੱਡੀ ਨੂੰ ਧੱਕਾ ਨਹੀਂ ਲੱਗਿਆ, ਗੱਡੀ ਸਟਾਰਟ ਨਹੀਂ ਹੋਈ। ਲੇਕਿਨ ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ, ਬੜੇ ਤਰੀਕੇ ਦੇ ਨਾਲ, ਬੜੇ ਪ੍ਰੇਮ ਨਾਲ ਗੱਲਬਾਤ ਸੁਣੀ ਆ, ਸੁਣ ਕੇ ਗੱਡੀ ਨੂੰ ਧੱਕਾ ਲਗਾਇਆ ਔਰ ਗੱਡੀ ਲੈ ਕੇ ਚਲੇ ਗਏ। ਔਰ ਕੁੜੀ ਨੇ ਗੱਡੀ ਨੂੰ ਹੱਥ ਤੱਕ ਨਹੀਂ ਲਗਾਇਆ। ਹਾਲਾਂਕਿ ਕੁੜੀ ਮਾਲਕ ਹੈ ਗੱਡੀ ਦੀ, ਹੋ ਸਕਦਾ ਉਸ ਦਾ ਫਾਦਰ ਸਾਹਿਬ ਗੱਡੀ 'ਚ ਹੋਣ, ਉਸ ਦਾ ਭਰਾ ਗੱਡੀ 'ਚ ਹੋਵੇ, ਹੋਰ ਕੋਈ ਫੈਮਿਲੀ ਮੈਂਬਰ ਹੋਵੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਹਰ ਬੱਚੇ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ, ਚਾਹੇ ਮੁੰਡੇ ਹੋਣ ਜਾਂ ਕੁੜੀਆਂ ਹੋਣ, ਕਿਤੇ ਨਾ ਕਿਤੇ ਜਾ ਕੇ ਇਹ ਸਿੱਖਿਆ ਬਹੁਤ ਜ਼ਰੂਰੀ ਹੈ ਕਿ ਜੇ ਕੋਈ ਤੁਹਾਡੀ ਮਦਦ ਕਰਦਾ ਤਾਂ ਤੁਸੀਂ ਵੀ ਸਹਿਯੋਗ ਕਰੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਓਨਰ ਬਣ ਕੇ, ਮਾਲਕ ਬਣ ਕੇ ਇੱਕ ਸਾਈਡ ਤੇ ਖੜੇ ਹੋ ਜਾਓ ਤਾਂ ਤੁਸੀਂ ਇੱਕ ਤਮਾਸ਼ੇ ਦੇ ਰੂਪ ਵਿੱਚ ਉਹਨਾਂ ਕੋਲੋਂ ਆਪਣੀ ਮਦਦ ਲਓ। ਲੇਕਿਨ ਉਹਨਾਂ ਨੇ ਇੱਕ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਆ। ਅਸੀਂ ਕਿੰਤੂ ਪਰੰਤੂ ਨਹੀਂ ਕਰਦੇ ਇਹਦੇ ਉੱਤੇ। ਕੁੜੀ ਦੀ ਉਮਰ ਥੋੜੀ ਆ, ਕੁੜੀ ਪੜਨ ਵਾਲੀ ਹੋਵੇਗੀ ਔਰ ਜਿਸ ਕਰਕੇ ਕੁੜੀ ਦੇ ਧਿਆਨ ਵਿੱਚ ਇਹ ਗੱਲ ਨਹੀਂ ਆਈ, ਇਸ ਤਰ੍ਹਾਂ ਵੀ ਹੋ ਸਕਦਾ। ਲੇਕਿਨ ਸੋਚਣਾ ਜ਼ਰੂਰ ਚਾਹੀਦਾ, ਸਿੱਖਿਆ ਅੱਜ ਤੋਂ ਜਿਹੜੀ ਆ ਗਾਂਹ ਵੰਡਣੀ ਚਾਹੀਦੀ ਆ। ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜਿਹੜੀਆਂ ਵੀ ਕੁੜੀਆਂ ਜਾਂ ਮੁੰਡੇ ਆਪਣੇ ਪਰਿਵਾਰਾਂ ਦੇ ਨਾਲ ਬਾਹਰ ਨਿਕਲਦੇ ਆ, ਘਰ ਤੋਂ ਬਾਹਰ ਨਿਕਲਦੇ ਆ, ਸ਼ਹਿਰ ਬਾਜ਼ਾਰ ਜਾਂਦੇ ਆ, ਰਿਸ਼ਤੇਦਾਰੀਆਂ 'ਚ ਜਾਂਦੇ, ਉੱਥੇ ਜਾ ਕੇ ਕਈ ਤਰ੍ਹਾਂ ਦੇ ਮੋੜ ਆਉਂਦੇ ਆ।
ਤਾਂ ਜੇ ਕੋਈ ਇਹੋ ਜਿਹਾ ਇਨਸੀਡੈਂਟ ਵਾਪਰਦਾ ਤਾਂ ਸਹਿਯੋਗ ਕਰਨਾ, ਪੁੱਜ ਕੇ ਸਹਿਯੋਗ ਕਰਨਾ ਚਾਹੀਦਾ, ਚਾਹੇ ਉਹ ਆਪਣਾ ਹੋਵੇ ਜਾਂ ਬੇਗਾਨਾ ਹੋਵੇ। ਜੇ ਕਿਸੇ ਹੋਰ ਉੱਤੇ ਵੀ ਆਫਤ ਆਈ ਹੋਵੇ ਤਾਂ ਜ਼ਰੂਰੀ ਨਹੀਂ ਆ ਕਿ ਮੁੰਡਿਆਂ ਨੇ ਹੀ ਜਾ ਕੇ ਗੱਡੀਆਂ ਨੂੰ ਧੱਕੇ ਲਗਾਉਣੇ ਆ, ਕੁੜੀਆਂ ਦਾ ਵੀ ਫਰਜ਼ ਹੈ ਜਾ ਕੇ ਮੈਦਾਨ ਦੇ ਵਿੱਚ ਖੜਨਾ, ਕੁੜੀਆਂ ਦਾ ਵੀ ਫਰਜ਼ ਹੈ ਇੱਕ ਵਾਰ ਹੈਲਪ ਕਰਨੀ। ਇੱਕ ਇੱਕ ਹੱਥ ਨਾਲ ਚਾਰ ਕੁੜੀਆਂ ਹੱਥ ਲਗਾਉਣ ਤੇ ਚਾਰ ਹੱਥ ਬਣ ਜਾਂਦੇ, ਤਾਂ ਜਾਂ ਇੱਕ ਹੱਥ ਕੁੜੀ ਵੀ ਲਗਾ ਲੈਂਦੀ ਤੇ ਕੋਈ ਫਰਕ ਨਹੀਂ ਸੀ ਪੈਣਾ। ਲੇਕਿਨ ਸਿੱਖਿਆ ਜਿਹੜੀ ਹੈ ਉਹਦਾ ਮਹੱਤਵ ਪਹਿਲਾਂ ਨਹੀਂ ਸੀ ਪਤਾ, ਹੁਣ ਦੱਸ ਦਈਏ ਕਿ ਅਸੀਂ ਸਿੱਖਿਆ ਦੇ ਦਿੱਤੀ ਆ ਕਿ ਇਹਨਾਂ ਨੌਜਵਾਨਾਂ ਤੋਂ ਸਿੱਖੋ। ਆਹ ਨੌਜਵਾਨਾਂ ਦਾ ਚਿਹਰਾ ਵੇਖੋ, ਰੰਗ ਰੂਪ ਵੇਖੋ, ਕੱਦ ਕਾਠ ਵੇਖੋ। ਨੌਜਵਾਨਾਂ ਨੇ ਬੜੇ ਤਰੀਕੇ ਨਾਲ, ਬੜੇ ਪਿਆਰ ਨਾਲ, ਬੜੇ ਸਲੀਕੇ ਨਾਲ ਪਹਿਲੇ ਤਾਂ ਗੱਡੀ ਦੇ ਓਨਰ ਨੂੰ ਪੁੱਛਿਆ ਕਿ ਪ੍ਰੋਬਲਮ ਕੀ ਆਈ। ਉਹਨਾਂ ਦੱਸਿਆ ਕਿ ਸਾਡੀ ਗੱਡੀ ਬੰਦ ਹੋ ਗਈ ਆ, ਸਟਾਰਟ ਨਹੀਂ ਹੋ ਰਹੀ। ਉਹਨਾਂ ਦੋਵਾਂ ਨੌਜਵਾਨਾਂ ਨੇ ਆਪਣੇ ਮੋਬਾਈਲ ਜੇਬਾਂ 'ਚ ਪਾਏ ਆ ਤਾਂ ਧੱਕਾ ਲਗਾ ਦਿੱਤਾ। ਔਰ ਤੁਸੀਂ ਇਮਾਨਦਾਰੀ ਵੇਖੋ ਔਰ ਪੁਲਿਸ ਵਾਲਿਆਂ ਦੀ ਇਹ ਜਿੰਨੀ ਵੀ ਡਿਊਟੀ ਬਣਦੀ ਆ ਉਹ ਡਿਊਟੀ ਵੇਖੋ। ਧੰਨਵਾਦ ਕਰ ਦਿੰਦੇ ਆ ਅਸੀਂ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਕਿ ਜਿਹੜੇ ਪੁਲਿਸ ਮੁਲਾਜ਼ਮ ਐਵੇਂ ਡਿਊਟੀਆਂ ਨਿਭਾਉਂਦੇ ਆ। ਬਹੁਤ ਸਾਰੇ ਮੁਲਾਜ਼ਮ ਬੜਾ ਵਧੀਆ ਵਤੀਰਾ ਕਰਦੇ ਆ। ਬਹੁਤ ਸਾਰੀਆਂ ਗੱਡੀਆਂ ਜਾਮ ਰੋਡ ਦੇ ਉੱਤੇ ਹੋ ਜਾਂਦੀਆਂ, ਆਪ ਹੱਥੀਂ ਮਿਹਨਤ ਕਰਕੇ ਗੱਡੀਆਂ ਨੂੰ ਸਾਈਡ ਤੇ ਕਰਦੇ ਆ। ਆਹ ਡਿਊਟੀ ਜ਼ਰੂਰ ਵਿਖਾਇਆ ਕਰੋ ਪੁਲਿਸ ਵਾਲਿਆਂ ਦੀ, ਆਹ ਇਮਾਨਦਾਰੀ, ਆਹ ਇੱਕ ਤਰੀਕਾ ਕੰਮ ਕਰਨ ਦਾ ਔਰ ਆਹ ਹਿੰਮਤ ਔਰ ਆਹ ਬਹੁਤ ਵਧੀਆ ਨਿੱਘਾ ਸੁਭਾਅ, ਨਿੱਘਾਪਨ, ਇਹ ਜ਼ਰੂਰ ਵਿਖਾਇਆ ਕਰੋ। ਜਿੱਥੇ ਕਿਤੇ ਤੁਹਾਨੂੰ ਵੀਡੀਓ ਇਹੋ ਜਿਹੀ ਮਿਲੇ, ਸ਼ਲਾਘਾ ਕਰਿਆ ਕਰੋ ਔਰ ਇਹਨਾਂ ਬੱਚਿਆਂ ਨੂੰ ਵੀ ਸਮਝਾਇਆ ਕਰੋ। ਜਿਵੇਂ ਇਹ ਕੁੜੀ ਆ, ਇਸ ਨੇ ਇਹ ਵਤੀਰਾ ਇਸ ਦਾ ਸਾਡੇ ਮੁਤਾਬਕ ਸਹੀ ਨਹੀਂ ਸੀ। ਸਾਡੇ ਮੁਤਾਬਕ ਇਹੀ ਹੈ ਕਿ ਇਹ ਕੁੜੀ ਵੀ ਥੋੜਾ ਹੱਥ ਲਗਾਉਂਦੀ, ਹੈਲਪ ਕਰਦੀ। ਹੋ ਸਕਦਾ ਇਹਨਾਂ ਕੋਲ ਗੱਡੀ ਨਾ ਸਟਾਰਟ ਹੁੰਦੀ, ਉਹ ਕੁੜੀ ਦੇ ਹੱਥ ਲਾਇਆ ਸਟਾਰਟ। ਪਰ ਕਹਿਣ ਦਾ ਭਾਵ ਹੈ ਕਿ ਸਾਡਾ ਇੱਕ ਫਰਜ਼ ਹੈ ਗੱਲ ਨੂੰ ਅੱਗੇ ਤੋਰਨਾ ਔਰ ਉਸ ਦੇ ਵਿੱਚੋਂ ਵਿਊ ਕੱਢਣੇ ਔਰ ਉਸ ਦੇ ਵਿੱਚੋਂ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਨੀ। ਔਰ ਅਸੀਂ ਇਹ ਚਾਹੁੰਦੇ ਆ ਕਿ ਤੁਸੀਂ ਕਮੈਂਟਾਂ ਵਿੱਚ ਜਾਣਕਾਰੀ ਦਿਓ ਕਿ ਪੁਲਿਸ ਮੁਲਾਜ਼ਮਾਂ ਦਾ ਹੱਸਦਾ ਚਿਹਰਾ ਕੀ ਕਹਿੰਦਾ। ਮਦਦ ਕਰਕੇ ਖੁਸ਼ ਹੁੰਦੇ ਨੇ ਸਰਦਾਰ, ਮਦਦ ਕਰਕੇ ਖੁਸ਼ ਹੁੰਦੇ ਨੇ ਨੌਜਵਾਨ, ਔਰ ਪੰਜਾਬੀਅਤ ਦੀ ਪਹਿਚਾਣ ਹੀ ਇਹੋ ਹੀ ਹੈ। ਨਹੀਂ ਤਾਂ ਲੋਕ ਕਈ ਜਗ੍ਹਾ ਤੇ ਅਸੀਂ ਵੇਖਿਆ, ਬਹੁਤ ਸਾਰੇ ਵੱਡੇ ਸ਼ਹਿਰਾਂ 'ਚ ਅਸੀਂ ਵੇਖਿਆ, ਕਿਸੇ ਨੂੰ ਰਸਤਾ ਵੀ ਪੁੱਛੋ ਤੇ ਮਜ਼ਾਕਾਂ ਵਿੱਚ ਰਸਤਾ ਵੀ ਪੁੱਠਾ ਦੱਸ ਦਿੰਦੇ ਆ। ਔਰ ਇੱਥੇ ਤੁਸੀਂ ਵੇਖ ਸਕਦੇ ਹੋ ਗੱਡੀ ਨੂੰ ਧੱਕਾ ਖੁਦ ਲਗਾ ਦਿੱਤਾ। ਇਹ ਨਹੀਂ ਵੇਖਿਆ ਕਿ ਬੰਦੇ ਇਕੱਠੇ ਕਰੋ ਤੇ ਚਲੋ ਧੱਕਾ ਲਗਾਓ। ਪੁਲਿਸ ਵਾਲਿਆਂ ਵਾਲਾ ਰੋਬ ਨਹੀਂ ਮਾਰਿਆ। ਨਵੇਂ ਮੁੰਡੇ ਆ, ਨਵਾਂ ਰੂਪ ਹੈ ਔਰ ਬੜੀ ਵਧੀਆ ਮਿਸਾਲ ਪੈਦਾ ਕੀਤੀ ਹੈ ਇਹਨਾਂ ਨੌਜਵਾਨਾਂ ਨੇ। ਔਰ ਇਸ ਕੁੜੀ ਨੇ ਜੋ ਕੀਤਾ, ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਸਿੱਖਣ ਦੀ ਲੋੜ ਹੈ। ਔਰ ਇਹੋ ਜਿਹੀਆਂ ਨੌਜਵਾਨ ਕੁੜੀਆਂ ਜਿਹੜੀਆਂ ਫੇਸਬੁੱਕ ਦੇ ਉੱਤੇ ਤੁਸੀਂ ਬਹੁਤ ਸਾਰੀਆਂ ਕੁੜੀਆਂ ਵੇਖੀਆਂ ਹੋਣਗੀਆਂ, ਫੇਸਬੁੱਕ ਦੇ ਉੱਤੇ ਜਿੰਮਾਂ ਦੇ ਵਿੱਚ ਜਾ ਕੇ, ਗਰਾਊਂਡਾਂ ਦੇ ਵਿੱਚ ਜਾ ਕੇ ਉਹ ਰੀਲਾਂ ਪਾਉਂਦੀਆਂ ਨੇ, ਲੇਕਿਨ ਇੱਥੇ ਇੱਕ ਹੱਥ ਲਗਾਉਣਾ ਕਿਤੇ ਮਾੜਾ ਨਹੀਂ ਹੁੰਦਾ। ਹਰ ਇੱਕ ਦੀ ਹੈਲਪ ਕਰਿਆ ਕਰੋ, ਕੁੜੀਆਂ ਨੂੰ ਵੀ ਸਿਖਾਇਆ ਕਰੋ ਇੱਕ ਦੂਸਰੇ ਦੀ ਹੈਲਪ ਕਰਨਾ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।